ਉਹ ਖੜ ਜਾ, ਖੜ ਜਾ ਬਾਈ, ਮੈਨੂੰ ਸੀਟ ਸਾਫ਼ ਕਰਨ ਦੇ, ਭਰਜਾਈ ਨੂੰ ਬਹਾਉਣਾ ਹੈ। ਲੈ ਭਰਜਾਈਏ, ਬਹਿ ਦਿਓਰ ਦੀ ਓਡੀ ਤੇ। ਅੱਜ ਤਾਂ ਭਾਬੀਏ ਚੰਗੀ ਸ਼ਾਪਿੰਗ ਕਰਕੇ ਆਈ ਆ ਲੱਗਦਾ।
ਹਾਂ ਦਿਓਰਾ, ਅੱਜ ਤਾਂ ਚੰਗੀ ਕਰਕੇ ਆਈ ਆਂ, ਦਿਓਰ ਦਾ ਵਿਆਹ ਹੈ। ਕਿਉਂ ਖਿਝਿਆ ਪਿਆ ਤੂੰ?
ਸਕੂਟਰ ਵੀ ਰੱਖ ਲਿਆ ਮੇਰਾ।
ਵੇ ਚੱਲ ਕੋਈ ਨਾ, ਛੁਡਾ ਲਿਆਉਂਗੀ ਉਹ ਤਾਂ ਜਾ ਕੇ ਮੈਂ ਆਪੇ।
ਤੂੰ ਕਿਸ ਤਰ੍ਹਾਂ ਛੁਡਾ ਲਿਆਏਂਗੀ?
ਪਰ ਮੇਰਾ ਆਹ ਸੂਟ ਤਾਂ ਸੋਹਣਾ ਨਾ, ਦੇਖੀਂ ਨਾ।
ਪਾ ਕੇ ਵਿਖਾਏਂਗੀ ਫੇਰ ਆ। ਵੀਰੋ, ਅੱਜ ਬੜੀ ਸੋਹਣੀ ਲੱਗ ਰਹੀ ਹੈ।
ਕੀ ਗੱਲ, ਅੱਜ ਬੜਾ ਪਿਆਰ ਆ ਰਿਹਾ ਹੈ, ਖੈਰ ਤਾਂ ਹੈਗੀ ਐ?
ਪਿਆਰ ਤਾਂ ਪਹਿਲਾਂ ਵੀ ਆਉਂਦਾ ਸੀ, ਪਰ ਹੁਣ ਫਿਕਰ ਜਿਹੀ ਰਹਿੰਦੀ ਹੈ।
ਨਾ ਹੁਣ ਫਿਕਰ ਕਾਹਦਾ ਹੈ? ਸੁੱਖ ਨਾਲ ਹੁਣ ਤਾਂ ਆਪਣੇ ਕੋਲ ਤੋਤਾ ਵੀ ਹੈਗਾ ਹੈ।
ਫਿਕਰ ਆਪਣੀ ਨਹੀਂ, ਭੋਲੇ ਦੀ ਰਹਿੰਦੀ ਹੈ।
ਉਹ ਤਾਂ ਹੈ।
ਉਹਦੇ ਵਾਸਤੇ।